ਗਏ ਲੱਗਦਾ ਖੀਰਾ ਹੀ ਆ ਉਹ
ਖੀਰਾ ਰੱਖ ਕੋਈ ਨਹੀਂ
ਆ ਪਿਆਜ਼ ਲੱਗਦਾ ਮੈਨੂੰ।
ਨਹੀਂ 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 ਖੀਰਾ।
ਨਹੀਂ ਹਰਾਮ ਦੀ 2 ਘੰਟੇ ਹੋ ਗਏ ਕਰ ਲੈਣ।
ਕੋਈ ਸੰਗ ਕਰ।
ਅਸੀਂ ਮੂੰਹ ਨੂੰ ਤਾਂ ਕਰਾ ਲਿਆ ਇਹਨੂੰ ਤਾਂ ਕੁਛ ਕਰਾ। ਓਏ, ਕਿੰਨੇ ਪ੍ਰੋਡਕਟ
1 2 3 4 5 6 ਤੇ ਸੱਤਵਾਂ ਖੀਰਾ।
ਉਹ ਤਰ ਕੀ ਕਰਨ ਲਈ ਆ? ਉਹ ਤਰ ਉਹ ਤਰ ਕਾਹਤੇ ਰੱਖੀ ਆ?
ਲੋ ਜੀ ਹੁਣ ਪਤਾ ਲੱਗੂ ਤੁਹਾਨੂੰ ਕੀ ਹੁੰਦਾ। ਮਾਸੀ ਕੀ ਕਰਦੀ ਹੈ ਸਾਡੇ ਤੋਂ ਚੋਰੀਆਂ ਕਮਾਉਣ ਲੱਗ ਪਈ। ਸਾਡੇ ਕੋਲੋਂ ਉਹ ਮਲੀਚਾ ਸ਼ਲੀਚਾ।
ਓ
ਮਾਈ ਗੋਡਨੈਸ ਨਹੀਂ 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 ਇੱਕ ਮਿੰਟ ਬੈਠੋ ਇੱਥੇ।
ਤੈਨੂੰ ਦੱਸ ਦਿੰਦੀ।
ਕਰੋ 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 ਤੁਸੀਂ। ਮਾਈ ਗੋਡ ਮਾਸੀ ਤੈਨੂੰ ਸ਼ਰਮ ਨਹੀਂ ਆਉਂਦੀ? ਆ ਇੰਨੀ ਧਨ ਦੌਲਤ ਇੱਥੇ ਰੱਖੀ ਆ ਮੇਰੇ ਵਰਗਾ ਉਦੋਂ ਹੀ ਲੈ ਜੂ ਚੱਕ ਕੇ। ਹੈ?
ਤੂੰ ਕਿਹੜਾ ਚੋਰ ਆ?
ਨਹੀਂ ਮਾਸੀ।
ਹਟ ਜਾ ਛਿੱਤਰ ਨਾ ਖਾਈ ਹਟ ਜਾ।
ਉਹ ਕਰੋ ਕਰੋ ਬਲੀਚ ਕਰੋ। ਮਾਈ ਗੋਡ ਉਹ ਕੱਲਾ ਕੱਲੀ ਚੀਜ਼ ਦੇਖ ਦੇਖ ਕਰਦੇ ਆ। ਕਿਹੜੀ ਫੇਸ ਤੇ ਸਹੀ ਲੱਗੂਗੀ? ਮਾਸੀ ਹੈ?
ਹਟ ਜਾ।
ਮੇਕਅਪ ਨਾ ਕਰਾਈ ਮਿਹਨਤ ਵਾਲੀ ਗੱਲ ਆ ਇਦਾਂ ਲੱਗਣੀ ਜਿਹਦਾ ਝੋਨੇ ਦੀਆਂ ਝੋਨੇ ਦੀਆਂ ਤੇੜਾ ਪਾਟੀਆਂ ਹੋਣੀਆਂ।
ਮੈਂ ਪਹਿਲਾਂ ਤੈਨੂੰ ਕਰਾਉਂਦੀ।
ਸੱਚੀ ਕਹਿੰਦਾ ਮਾਸੀ ਤੂੰ ਸੱਚੀ ਬਲੀਚ ਕਰਾਉਣ ਲੱਗੀ?
ਤੈਨੂੰ। ਹਾਂ।
ਹੈ?
ਆ ਸੋਨੀਆ ਕਹਿੰਦੀ ਕਰਾ।
ਨਹੀਂ ਆਪ ਏਦਾਂ ਆਪਣੇ ਰੱਖ ਲੈ ਏਦਾਂ ਪੂਰਾ ਕੰਫਰਟੇਬਲ ਤੈਨੂੰ ਪੂਰੀ ਫੀਲਿੰਗ ਆਵੇ ਨਾ ਚਾਦਰ ਦੇ ਦੋ। ਮਾਸੀ ਦੇ ਚਾਦਰ ਦੇ ਦੋ।
ਰਾਮ ਦਾ ਹਟ ਹਟ ਜਾ।
ਮਤਲਬ ਮਾਸੀ ਦੇ ਚਾਦਰ ਨਹੀਂ ਮਤਲਬ ਗਲੇ ਦੇ। ਨਹੀਂ ਮਾਸੀ ਉਦਾਂ ਤੂੰ ਕੀ ਸੋਚ ਕੇ ਇਹ ਕੁਛ ਕਰਾਉਣ ਲੱਗੀ ਆ?
ਕੁਛ ਨਹੀਂ ਕੁਛ ਨਹੀਂ ਆਹ ਲੈ ਕਰ ਦਈਏ ਪਿੱਛੋਂ ਵੀ ਝੱਗਾ ਨਾ ਲਿਬੜ।
ਹੈ?
ਇਹ ਮੈਂ ਤੈਨੂੰ ਦੱਸ ਦਿੰਨੀ ਆ।
ਕੋਈ ਨਹੀਂ। ਆਈ ਥੱਲੇ ਚੋਰੀ ਚੋਰੀ ਆਈ ਉੱਪਰ ਹੀ ਚੱਲ ਕੁੜੇ ਨਹੀਂ ਇੱਥੇ ਤਾਂ ਬਹੁਤ ਰੌਲਾ ਪਾਉਂਦੇ ਆ ਹਨਾ? ਉੱਪਰੇ ਚੱਲਦੀ ਆ ਚੱਲ ਚੱਲ ਲਾਓ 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 ਫਿਰ ਹਲੇ ਸਟਾਰਟਿੰਗ ਹੈ ਕਿ ਪਹਿਲਾ ਕੋਟ ਹੋ ਗਿਆ?
ਹੋ ਗਿਆ।
पहला पार्ट हो गया अब दूसरा पार्ट चलेगा। चलो आओ क्या लग रही हो। ਲਾਓ ਛੇਤੀ ਲਿਆਓ ਟੂਪ। ਮਾਸੀ ਇਹਦਾ ਵੀ ਕੁਛ ਕਰੋ। ਸਰਦਾਰ ਸਾਹਿਬ ਇੱਥੇ ਕਿਉਂ ਰੱਖੇ ਆ? ਹੈ? ਇਹਨਾਂ ਦਾ ਵੀ ਕੁਛ ਕਰੋ ਓਏ ਪਾਣੀ ਆ ਸਾਲਾ ਅੰਦਰ ਹਿਲਦਾ।
ਭਰਾਵਾ
ਓਏ।
ਭਰਾਵੋ ਇੱਕ ਰੋਟੀ ਦੋ ਖਾਈ ਦੀਆਂ ਫੇਰ ਵੀ ਪਤਾ ਨਹੀਂ ਕੀ ਹੋ ਜਾਂਦਾ।
ਅੱਛਾ।
ਸਵੇਰ ਦੀਆਂ ਖਾਧੀਆਂ ਹੁਣ।
ਮਾ ਮਾ ਮਾਸੀ ਤੈਨੂੰ ਤਾਂ ਕੀ ਹੋਇਆ? ਮਤਲਬ ਕੀ ਮਤਲਬ ਤੇਰਾ ਕੀ ਦਿਲ ਕੀਤਾ? ਹੈ? ਤੂੰ ਇਹ ਕਿਉਂ ਇਦਾਂ ਮਤਲਬ ਕਰਾਉ ਇੰਨਾ ਕਹਿਰ ਕਿਉਂ ਮਾਸੜ ਤੇ ਠਾਲਣਾ ਉਦਣ ਨੂੰ? ਹੈ? ਤੈਨੂੰ ਦੇਖ ਕੇ ਉਹਨੇ ਤਾਂ ਹੋਸ਼ ਹੀ ਉੜ ਜਾਣੇ ਆ ਕਵਿੰਦਰ।
ਨਹੀਂ ਤੈਨੂੰ ਸੰਗ ਨਹੀਂ ਆਈ। ਸਾਰਾ ਟੱਬਰ ਲੱਗਾ ਆ ਕਿਸੇ ਕੋਲੋਂ ਇਹ ਨਹੀਂ ਖੁੱਲੀ ਹੱਲੇ ਤੱਕ। ਇਧਰ ਦੇ ਕਮਲੇ ਹੋਏ ਪਏ ਆ। ਉਦਾਂ ਇਹ ਦਿੱਲੀ ਦੇ ਸਲੂਨ ਵਾਲੇ ਆ। ਇਹਨਾਂ ਤੋਂ ਇਹ ਖੁੱਲਿਆ ਨਹੀਂ। ਇਹ ਚਲੋ ਐ ਆ ਦੇਸੀ ਜੁਗਾੜ। ਐ ਓ ਮਾਈ ਗੋਡ ਵਾਓ ਲੈ ਐ।
Finally open. Finally.
Finally open ਕਰ ਲਿਆ ਉਹਨਾਂ ਨੇ। ਐਨ ਪੂਰੀ ਪੂਰੀ ਐਨ ਪੂਰੀ ਤਸੱਲੀ ਲਾ ਦੋ ਝੱਗ ਕਰ ਦੋ ਝੱਗ ਐ। ਸਾਹ ਨਾ ਬੰਦ ਕਰ ਦਿਓ ਉਹੀ ਕਦੇ ਉਹੀ ਗੱਲ ਨਾ ਹੋਵੇ ਰੰਗ 'ਚ ਭੰਗ ਪੈ ਜਾਵੇ ਮਾਸੀ। ਹਨਾ? ਲੈ ਐ ਪੂਰੀ ਮੈਣ ਮੂਲ ਚੱਕ ਹੋਊਗੀ ਹੈ ਨਾ ਕਹਿੰਦੀ ਹੋਣੀ ਆ। ਮੈਂ ਬਾਜ ਮੋ ਚੂਹਾ ਚਾਹ ਵੀ ਆ ਜਾਂਦਾ ਹੁੰਦਾ।
ਮੇਰੇ ਨਹੀਂ ਆਉਂਦਾ।
ਪੂਰੀ ਯਾਰ ਐ। ਓ ਚੱਕ ਦੇ ਐ ਟੈਂ ਕਚ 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 ਐਨ ਪੂਰੀ। ਪੱਬੀ ਐ ਨਾ ਇਦਾਂ ਕਰੋ ਕਚ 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 ਐ ਪੂਰਾ ਇਦਾਂ ਲੈ ਮਾਸੀ ਤੈਨੂੰ ਕੌਣ ਕਹਿੰਦਾ ਇਹ ਬਲੀਚ ਕਰਾਉਣ ਨੂੰ?
ਮੇਰੇ ਮੁੰਡੇ ਦਾ ਮੇਰੇ ਮੁੰਡੇ ਦਾ।
ਥੱਲੇ ਇੰਨਾ ਉਹਨਾਂ ਦਾ ਨੱਚ ਨੱਚ ਧੁੰਮਾ ਪਾਪਾ ਬੁਰਾ ਹਾਲ ਹੋਇਆ ਪਿਆ ਤੇ ਤੂੰ ਬਲੀਚਾਂ ਕਰਾਉਣ ਦੇ ਹੋਈ ਹੋ ਐ ਪੂਰੇ। ਐ ਮਾਸੀ ਵਾਈਟ ਐਂਗਲ ਤੇਰਾ ਕਿੰਨਾ ਸੋਹਣਾ ਰਿਹਾ ਚੈੱਕ। ਥੱਲੇ ਐ ਮਾਸੀ ਤੇਰੀ ਥੱਲੇ ਭਾਲ ਹੋ ਰਹੀ ਆ। ਸਾਰੇ ਵਿਆਹ ਦੇ ਵਿੱਚ ਮਾਸੜ ਨੇ ਦੇਖੀ ਕਹਣਾ ਲਾਈਟ ਕਿੱਥੇ ਜਗ ਰਹੀ ਆ ਇੰਨੀ? ਫੇਸ ਤੇ ਅਕਵਿੰਦਰ ਤੇ। ਮਾਸੀ ਮਿਹਨਤ ਵਾਲੀ ਗੱਲ ਆ ਹੱਥਾਂ ਨੂੰ ਵੀ ਕੁਛ ਕਰਾ ਲਈ। ਮਾਸੀ ਮੂੰਹ ਨੂੰ ਤਾਂ ਕਰਾ ਲਿਆ ਇਹਨੂੰ ਤਾਂ ਕੁਛ ਕਰਾ। ਆ ਗੱਲ ਇੰਨਾ ਸਰਦਾਰ ਸਾਹਿਬ ਐ ਪੂਰੀ ਐ ਗੱਲਬਾਤ। ਖੀਰੇ ਵੀ ਰੱਖ ਦੋ ਅੱਖਾਂ ਤੇ।
ਲਿਆ
ਨਾ ਨੀਚੇ ਸੇ ਖੀਰੇ ਲੱਗੇ ਪਿਆਜ਼ ਲਿਆਣਾ ਦੋ ਕਾਟ ਕਰ। ਖੀਰੇ ਜੇ ਨਾ ਹੋਏ। मेरी बात सुनो प्याज ले आना प्याज काट कर दो दो ऐसे ठीक है। ਮਾਸੀ ਕਮਲ ਨੂੰ ਜੇ ਪਤਾ ਲੱਗਾ ਮੇਰੀ ਗੱਲ ਸੁਣ ਜੇ ਭਾਬੀ ਨੂੰ ਪਤਾ ਲੱਗ ਗਿਆ ਮੰਮੀ ਇਹ ਸਾਡੀ ਉਮਰ ਆ ਕੁਛ ਕਰਾਉਣ ਦੀ ਤੇ ਤੂੰ ਕੀ ਕਰਨ ਲੱਗੀ ਆ ਹੈ? ਮਾਸੀ ਉਹਦਾ ਸੰਗ ਕਰ। ਪਰ ਇਹ ਗੱਲ ਆ ਮਾਸੀ ਪ੍ਰਾਣ ਜਾਏ ਮਗਰ ਫੈਸ਼ਨ ਨਾ ਜਾਏ ਆ ਮਾਸੀ ਹਨਾ ਤੈਂ ਵੇ ਸਾਰੀ ਉਮਰ ਇਹ ਗੱਲ ਆ ਨਾ ਤੈਂ ਕੱਪੜਾ ਮਾੜਾ ਪਾਇਆ ਨਾ ਤੈਂ ਮਾੜਾ ਖਾਦਾ ਭਾਵੇਂ ਦੋ ਰੋਟੀਆਂ ਹੀ ਆ ਠੀਕ ਨੀ? ਮਾਈ ਗੋਡ ਕੰਨਾ ਕੁੰਨਾ ਜੀ ਮਾਸੀ ਇਹ ਤਾਂ ਗੱਲਬਾਤ ਐਂਡ ਹੋਣੀ ਆ। ਮਾਈ ਗੋਡ ਮਾਸੀ ਇਹ ਕਿੱਦਾਂ ਚੀਕਸ। ਜੇ ਮਾਸੜ ਹੋਵੇ ਨਾ ਇੱਥੇ ਡਾਂਗ ਚੱਕ ਲਵੇ ਤੇਰੇ ਲਈ। ਬਰੋਵਾ ਸਵੇਰਾ ਲਿਆ ਦੇਵੇ। ਤੁਸੀਂ ਖੀਰੇ ਨਹੀਂ ਰੱਖਦੇ ਪੂਰਾ ਪ੍ਰੋਪਰ ਕਰੋ।
ਮਾਸੀ ਨੱਕ ਚ ਵਾਲ ਆ। ਮਾਸੀ ਨੱਕ ਆ ਕਿ ਸੁਰੰਗ ਆ? ਹੈਂ? ਦੇਖੀ ਆ ਉਹਦੇ। ਪੂਰੀ ਸੁਰੰਗ ਦੀ ਸਰੰਗ ਆ ਹੈ?
ਆਇਆ ਆਇਆ ਮੇਰੇ ਨੱਕ ਨੂੰ ਤੇ
ਪੂਰੀ ਗੱਲਬਾਤ ਐਂਡ ਆ। ਆ ਮੈਨੂੰ ਚਲਾਉਣਾ ਨਹੀਂ ਆਉਂਦਾ ਹਲੇ ਪੂਰਾ। ਐ ਹੁਣ ਚੱਕਿਆ ਭਾਬੀ ਨੇ ਕੜਾ ਜਿਹਾ। ਚੈੱਕ ਵੇ ਭਾਬੀ ਚੈੱਕ ਦੇ ਪੂਰੇ ਕੰਨਾਂ ਤੇ ਕੜਕ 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 ਕਰਾ ਦਿਆ ਕਰੇ। ਜੇ ਹਿਸਾਬ ਨਾਲ ਮੈਨੂੰ ਲੱਗਦਾ ਮਾਸੀ ਸਵੇਰ ਤੱਕ ਰੋਗ ਨਾ ਸਰਦਾਰ ਜਵੇ। ਹੈ? ਨਹੀਂ ਆ ਮਾਸੀ ਕਾਹਤੇ ਰੱਖਿਆ ਆ?
ਮੈਂ ਕੀ ਕਰਾਂ ਇਹਨੂੰ?
ਯਾ ਮੈਂ ਕਿਹਾ ਪਤਾ ਨਹੀਂ ਕੀ ਚੱਕਰ ਪੈ ਗਿਆ।
ਮਹਾਰਾਜ ਇੱਧਰ ਗਾ ਮਾਸੀ ਇਹ ਹੁਣ ਆਇਆ ਕੁੱਤੇ ਦਾ ਹੱਡ।
ਕੀ ਹੋਇਆ ਮਾਸੀ? ਕੀ ਹੋਇਆ?
ਹਰਾਮ ਜਿਆਦਾ ਦੰਦ ਕੱਢਦਾ।
ਕੋਈ ਚੁਗਲੀ ਕੀਤੀ?
ਦੂਆ ਕਿੱਥੇ ਆਰਾਮ ਦਾ?
ਕੌਣ ਸਾਜਨ?
ਦੂਆ ਸਾਡਾ
ਸਾਜਨ? ਮਨੀ?
ਤੁਹਾਡਾ ਕੌਣ?
ਮਨੀ ਸਾਡਾ।
ਮਾਸੀ ਕੋਈ ਸੰਗ ਕਰ ਸਾਡੇ ਉਧਰ ਇਸ ਉਮਰੇ ਬੁੜੀਆਂ ਮੰਜੇ ਤੇ ਬਹਿ ਕੇ ਰੋਟੀ ਖਾਂਦੀਆਂ। ਜਿਹੜੀ ਉਮਰੇ ਤੂੰ ਮਾਸੀ ਫੇਸ਼ੀਅਲ ਕਰਾਉਣੀ ਪਈ। ਕੀ ਹੋਇਆ ਮਾਸੀ?
ਉਹ ਮੇਰੀ ਗੱਲ ਸੁਣ ਮੇਰੀ ਜੇ ਥੱਲੇ ਦੂਜਾ
ਉਹ ਉਹ ਸੱਚੀ ਗੱਲ ਆ ਸਾਡੇ ਤੇ ਬੁੜੀਆਂ ਰੋਟੀਆਂ ਖਾ ਕੇ ਕਮਲੀਆਂ ਹੋ ਗਈਆਂ ਮੰਜਿਆਂ ਤੇ ਬਹਿ ਬਹਿ। ਇਹ ਤੇ ਫੇਸ਼ੀਅਲ ਨਹੀਂ ਸੂਤ ਆਉਂਦਾ।
ਮਾਸੀ ਮਾਸੀ ਸੰਗ ਕਰ।
ਮਾਸੀ ਕੋ ਅੱਖ ਭੈਣੇ ਅੱਖ 'ਚ ਨਾ ਪਾ ਦੀ ਦੇਖੀ। ਮਾਸੀ ਅੱਖ 'ਚ ਤਾਂ ਨਹੀਂ ਪਿਆ।
ਭਾਬੀ ਦੇਖੀ ਕਿਤੇ ਅੱਖ ਉੱਖ ਚ ਨਾ ਉਂਗਲ ਮਾਰਦੇ ਇਸ ਉਮਰੇ ਨਵੀਂ ਬਣਨੀ ਵੀ ਹੈ ਨਹੀਂ। ਅੱਗੇ ਦਾ ਮਾਸੀ।
स्टेप वाइज रखते हैं ना मैं ठीक है।
ਇਹ ਨਹੀਂ ਨਹੀਂ
ਲਿਆਓ ਬਈ ਮਾਸੀ।
और सच्ची प्याज भी नहीं
ਨਹੀਂ ਨਹੀਂ ਪਿਆਜ਼ ਨਾ ਰੱਖਿਓ।
ਉਹ ਉਹ ਭਰਾ ਓਏ ਨਹੀਂ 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 ਓਏ ਨਹੀਂ ਨਹੀਂ ਉਹ ਗੰਡਾ ਲੱਗਦਾ ਮਾਸੀ ਮਾਸੀ ਗੰਡਾ ਲੱਗ
ਉਹ ਨਹੀਂ ਉਹ ਨਹੀਂ ਉਹ ਆ ਆ ਪਿਆਜ਼ ਨਹੀਂ। ਉਹ ਨਹੀਂ ਉਹ ਨਹੀਂ ਨਹੀਂ ਨਹੀਂ। ਓਏ ਮਾਸੀ ਨਹੀਂ ਕੌਣ ਨਹੀਂ ਹੈਗਾ। ਮਾਸੀ ਮਾਸੀ ਕੌਣ ਨਹੀਂ।
ਮੈਨੂੰ ਮੁਸ਼ਕ ਆ ਗਿਆ ਹਟ ਜਾ ਹਰਾਮ ਦੇ।
ਹਟ ਜਾ ਹਸਾ ਹੋਣਾ ਝੂੜ ਰਹੀਆਂ ਪੈ। ਮਾਸੀ ਲੈ ਖੀਰੇ ਆ ਖੀਰੇ ਆ। ਮਾਸੀ ਝੂੜ ਰਹੀਆਂ।
ਪਿਆਜ਼ ਆ ਪਿਆਜ਼।
ਮਾਸੀ ਹੁਣ ਖੀਰਾ ਨਹੀਂ ਹੁਣ ਖੀਰਾ ਹੁਣ ਖੀਰਾ।
ਉਹ ਸੌ ਲੱਗਿਆ ਸਮੈਲ ਲੈ ਕੇ ਦੇ ਲੈ ਖੀਰਾ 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 ਆ ਦੇ ਲੈ।
ਨਹੀਂ ਹੁਣ ਖੀਰਾ
ਹੁਣ ਮੈਂ ਆਇਆ ਖੀਰੇ ਦਾ।
ਭਾਬੀ ਨੇ ਆ ਖੀਰੇ ਦਾ ਹੁਣ ਮਹਿੰਗਾ ਆ।
ਨਹੀਂ ਹੁਣ ਖੀਰਾ ਰੱਖ।
ਖੀਰਾ ਖੀਰਾ ਖੀਰਾ। ਮਾਸੀ ਇੱਧਰ ਆ ਗਿਆ ਤੇਰਾ ਦੇਖ ਇੱਧਰ ਚੰਗਾ ਨਹੀਂ ਲੱਗਦਾ।
ਖੀਰਾ ਰੱਖ ਕੋਈ ਨਹੀਂ।
ਖੀਰਾ ਹੀ ਆ। ਉਹ ਨਹੀਂ ਨਹੀਂ
ਆ ਪਿਆਜ਼ ਲੱਗਦਾ ਮੈਨੂੰ।
ਨਹੀਂ ਪਿਆਜ਼ ਥੋੜੀ ਆ ਖੀਰਾ।
ਨਹੀਂ ਖੀਰਾ ਖੀਰਾ।
ਮੈਨੂੰ ਮੁਸ਼ਕ ਆਇਆ ਮੈਨੂੰ ਮੁਸ਼ਕ ਆਇਆ।
ਉਹ ਕੀ ਹੋਇਆ?
ਮੌਜ ਆਇਆ।
ਕੀ ਹੋਇਆ ਮਾਸੀ?
ਮਾਸੀ ਇੱਧਰ ਆ ਚਾਚਾ ਖੜਾ ਕੋਲ ਆ ਕੇ।
ਕੋਈ ਸੰਗ ਕਰ ਲਾ ਮਾਸੀ ਪੋਤਾ ਤੇਰਾ ਭੋਲਾ।
ਮਾਸੀ ਸੰਗ ਕਰ।
ਨਹੀਂ ਓਏ ਉਹਦਾ ਉਹਦਾ ਬਿਊਟੀ ਨਿਕਲ ਆਈ ਉਦਾਂ ਦੰਦਾਂ ਤੇ ਬੁਰਜ ਕਰਾ।
ਉਹ ਦੇਖ।
ਭੈਣ ਭੈਣ ਕਿੱਥੇ ਤੂੰ ਟਿੱਕੇ ਆ ਗਈ ਇਹਨਾਂ ਦੇ ਬਾਂਦਰਾਂ ਦੇ ਏ ਭੈਣ ਪੂਜ ਲੈ ਕੋ ਕਿੱਥੇ ਆ
ਓਏ ਦੰਦਾਂ ਤੇ ਬੁਰਜ ਕਰਾ।
ਮਾਸੀ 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 ਆ ਚਾਚਾ ਆ ਗਿਆ ਤੈਨੂੰ ਸੰਗ ਨਹੀਂ ਆਈ। ਤੈਨੂੰ ਸੰਗ ਨਹੀਂ ਆਉਂਦੀ। ਉਹਦਾ ਤੀਰਥਾ ਚਾਚਾ ਕੀ ਕਹੂਗਾ ਤੁਹਾਡੀ ਮਾਸੀ ਇੰਨੀ ਫੈਸ਼ਨ ਲੈਵਲ ਆ। ਮਾਸੜ ਮੈਂ ਮਾਸੀ ਉਹ ਚਾਚਾ ਉਹ ਤੇ ਇੱਧਰ ਖੜਾ।
ਉਹ ਅੱਖਾਂ ਅੱਖਾਂ ਮਾਸੀ ਦੀਆਂ
ਹੁਣ ਉਹ ਸੰਗ ਦੀ ਉਧਰ ਨੂੰ ਉਹ ਸੰਗ ਦੀ ਉਹ ਸੰਗ ਦੀ ਉਧਰ ਉਹਦੇ ਅੱਖ ਨਹੀਂ ਬਣਾਉਂਦੀ।
ਸਾਲੇ ਕੁਰਸੀ ਦਾ ਕੁਰਸੀ ਨਾ ਤੋੜ ਦਿਓ।
ਮਾਸੀ ਉਹ ਚਾਚਾ।
ਆ ਮੈਂ ਚੱਲਾਂ ਮੈਂ ਚੱਲਾਂ।
ਹਰਾਮ ਜਾਦਿਆ ਤੂੰ ਹਟਦਾ ਕਿ ਨਹੀਂ? ਕੁੱਤੇ ਦੇ ਹੱਡਾ ਹਰਾਮ ਦਿਆ।
ਮਾਸ ਅੱਖਾਂ ਅੱਖਾਂ ਲਾਲ ਹੋ ਗਈਆਂ ਮਾਸੀ ਦੀਆਂ ਨਾ ਨਾ ਓਏ ਨਾ ਕੋਈ ਪ੍ਰੋਬਲਮ ਪੈ ਜਾਊ ਅੱਖਾਂ 'ਚ।
ਮਾਸੀ ਰੰਗ ਬੜਾ ਨਿਕਲਿਆ ਆ।
ਐਨਕ ਤਾਂ ਅੱਗੇ ਹੁੰਦੇ ਪਰ
ਨਹੀਂ ਨਹੀਂ ਨਹੀਂ, ਖੀਰਾ ਰੱਖ ਦੇ ਮਾਸੀ, ਆਹ ਖੀਰਾ ਹੀ ਰੱਖਣਾ ਹੁਣ ਸੌਂ ਲੱਗੇ। ਭਾਬੀ ਨੂੰ ਪੁੱਛ ਲੈ ਖੀਰਾ ਆ। ਆ ਦੇ ਖੀਰਾ ਆ, ਭਾਬੀ ਨੂੰ ਪੁੱਛ ਲੈ। ਇਹਨਾਂ ਅੱਖਾਂ ਦੇ ਥੱਲੇ ਆ ਨਾ ਡਾਰਕ ਸਰਕਲ।
ਹਾਂ ਡਾਰਕ ਸਰਕਲ ਜਿਹੜੇ ਹੁੰਦੇ
ਉਹ ਥੱਲੇ ਆ ਜਾਓ ਹੁਣ।
ਹੁਣ ਮੈਂ ਆਇਆ।
ਹੂੰ ਹੁਣ ਠੰਡਾ ਠੰਡਾ ਵੀ ਲੱਗਦਾ ਨਾ, ਕੂਲ ਕੂਲ।
ਹੁਣ ਆਇਆ ਮੈਂ ਇੱਕ ਹੁਣ ਸਹੀ
ਠੰਡਾ ਲੱਗ
ਓਏ ਇੱਕ ਮਿੰਟ ਖੜ ਜਾ ਬਸ ਸਹੀ ਆ
ਹਟ ਜਾ।
ਓਕੇ ਲਿਆ। ਮਾਸੀ ਮਾਸੀ ਭਾਈ ਆ ਗਿਆ ਜਵਾਈ ਤਾਂ ਤੇ ਭਾਜੀ ਆ ਗਿਆ। ਮਾਸੀ
ਹਾਏ।
ਭਾਜੀ ਕੀ ਕਹੂ
ਇਹ ਉਹ ਖੀ
ਇਹ ਗੁਰਜੀ ਗੁਰਜੀਤ ਆ ਗਿਆ।
ਕੌਣ ਲੱਗੇ ਕੀ ਹੋਇਆ ਭਾਜੀ ਨਹੀਂ ਹੋਇਆ ਕੀ ਹੋਇਆ
ਆਹੋ ਆ ਗੁਰਜੀਤ ਆ ਗਿਆ। ਅ ਗੁਰਜੀਤ ਭਾਜੀ ਆ ਗਿਆ। ਮਾਸੀ ਮਾਸੀ ਚਲੋ ਉੱਠ ਖੜ।
ਨਹੀਂ ਨਹੀਂ ਉੱਤੇ ਹੈ ਨਹੀਂ
ਗੁਰਜੀਤ ਭਾਜੀ ਮੈਂ ਇੱਕ ਮਿੰਟ ਇੱਕ ਮਿੰਟ ਭਾਜੀ ਆਈ ਮਾੜਾ ਜਿਹਾ ਆਈ ਆਈ ਛੇਤੀ ਆਈ ਛੇਤੀ ਆਈ ਛੇਤੀ ਆਈ, ਲੋੜ ਪੈ ਗਈ ਬਹੁਤ ਜ਼ਿਆਦਾ।
ਗੁਰਜੀਤ ਭਾਈ ਆਇਓ ਮਾੜਾ ਜਿਹਾ। ਜੇ ਛੇਤੀ ਤੁਹਾਡੀ ਲੋੜ ਪੈ ਗਈ ਛੇਤੀ ਛੇਤੀ ਕਮ ਫਾਸਟ
ਕਮ ਫੇਅਰ ਕਮ ਫੇਅਰ ਆਜੋ ਆਜੋ। ਜੀਜੇ ਦੀ ਹੁਣ ਐਂਡ ਤੇ ਲੋੜ ਪੈਂਦੀ ਹੁੰਦੀ ਆ ਪਤਾ ਸਾਡਾ ਬ੍ਰਹਮਾਸਤਰ ਐਂਡ ਤੇ ਇੱਦਾਂ ਹੀ ਆਜੋ, ਸਾਫ ਹੀ ਆ ਸਾਰਾ ਕੁਝ। ਆਜੋ ਆਜੋ ਆਜੋ, ਸਾਫ ਆ।
ਬਸ ਕਰ।
ਰੁਕ ਰੁਕ, ਛੇਤੀ ਕਰੋ ਛੇਤੀ ਕਰੋ।
ਕੀ ਬਣਾਇਆ? ਚੱਲ।
ਆ ਜਾ ਆ ਜਾ ਆ ਜਾ ਆ ਜਾ ਆ ਜਾ, ਆ ਜਾ, ਆ ਜਾ। ਦੇਖ ਆ ਜਾ ਆ ਜਾ ਜੀਸਸ ਨੂੰ ਲਿਆ ਲਿਆ। ਆ ਜਾ ਆ ਜਾ ਆ ਜਾ ਭਾਜੀ।
ਮੇਰੀ ਬਾਤ ਸੁਣੋ ਭਾਈ
ਯਾਰ ਬਲੈਕਮੇਲ ਕਰਦੇ ਆ ਬਲੈਕਮੇਲ।
ਉਹ ਉੱਪਰ ਨਾ ਦੱਸੀ, ਉੱਪਰ ਨਾ ਦੱਸਿਓ।
ਜਲਦੀ ਫਾਸਟ
ਉਹ ਸਾਲਾ ਤੁਰ ਹੈਗਾ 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 ਮੇਰੇ ਕੋਲ ਭਾਜੀ, ਇੱਧਰ ਦੀ ਆ ਜਾ। ਮੈਂ ਬੜਾ ਮਾਸਟਰ ਸਾਜਾ ਹੁਣ ਵੀ ਕੁੰਡਾ ਲਾਇਆ। ਉਹ ਪਏ
ਉਹ ਭਾਜੀ ਰੋਏ ਇੱਧਰ ਆ ਇੱਧਰ ਆ, ਇੱਧਰ। ਭਾਜੀ ਦੇਖ ਭਾਜੀ ਦੇਖ ਭਾਜੀ
ਹਾਂ ਭਾਜੀ ਓ ਨਹੀਂ ਨਹੀਂ ਨਹੀਂ, ਯੋਰ ਮਮ
ਯੋਰ ਮਮ
ਆ ਕੀ ਕਰਦੇ ਆ? ਹੈਲੋ।
ਪੁੱਛੋ ਮਾਸੀ ਮਾਸੀ ਕਰ ਮਾਸੀ ਕਰ ਗੱਲ ਹੁਣ ਮਾਸੀ।
ਕੀ ਹੋਇਆ ਮਾਸੀ?
ਏ, ਮਾਸੀ ਗੁਰਜੀਤ ਭਾਜੀ ਆਇਆ। ਏ ਮਾਸੀ
ਆ ਕੀ ਕਰਦੇ ਆ? ਆ ਗੋਰਾ ਰੰਗ ਕਰਦੇ ਆ।
ਓਏ ਕਿੰਨੇ ਪ੍ਰੋਡਕਟ।
1 2 3 4 5 6 ਤੇ ਸੱਤਵਾਂ ਖੀਰਾ।
ਉਹ ਤਰ ਕੀ ਕਰਨ ਲਈ ਆ? ਉਹ ਤਰ ਉਹ ਤਰ ਕਾਹਤੇ ਰੱਖੀ ਆ?
ਤਾਰਨੀ ਖੀਰਾ ਖੀਰਾ।
ਤਾਰਨੇ ਕੀ ਭਾਈ ਖੀਰਾ ਇੱਧਰ ਰੋਟੀਆਂ ਨੂੰ ਖਾਣ ਨਾਲ ਤਰਸਦਾ, ਇੱਧਰ ਅੱਖਾਂ ਤੇ ਲਾਏ ਆ।
ਓ
ਤੁਹਾਨੂੰ ਭਾਜੀ ਖੀਰਾ ਮਿਲਿਆ, ਰੋਟੀ ਨਾਲ ਸੈਲਡ ਮਿਲਿਆ?
ਹਾਂ, ਮੈਨੂੰ ਤਾਂ ਰੋਟੀ ਨਹੀਂ ਮਿਲੀ ਹਲੇ। ਖੀਰਾ ਕੀ ਮਿਲਣਾ ਹੈ?
ਓ ਮਾਸ।
ਮਾਸੀ ਆ।
ਓ ਓ
ਓਏ ਮਨੀ ਸੀ ਸਾਂਗ ਲਾਉਂਦਾ ਗੁਰਜੀਤ ਭਾਈ ਤਾਂ ਆਇਆ ਹੀ ਨਹੀਂ।
ਮਣੀ
ਆਇਆ ਨਹੀਂ ਨਹੀਂ ਗੁਰਜੀਤ ਨਹੀਂ ਸੀ।
ਗੁਰਜੀਤ ਸੀ ਗੁਰਜੀਤ ਗੁਰਜੀਤ ਆ ਗੁਰਜੀਤ
ਮਣੀ ਸੀ
ਨਹੀਂ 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 ਗੁਰਜੀਤ ਨਹੀਂ ਨਹੀਂ
ਗੁਰਜੀਤ ਆ ਗੁਰਜੀਤ
ਮਣੀ ਭਾਈ ਸੀ।
ਨਹੀਂ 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 ਮੈਂ ਸਹੁੰ ਖੜਾ ਦੇ।
ਗੁਰਜੀਤ ਆ ਗੁਰਜੀਤ ਸੀ ਗੁਰਜੀਤ ਸੀ।
ਨਹੀਂ ਹੁਣ ਕਿੱਦਾਂ ਦੀ ਫੀਲਿੰਗ ਹੋਈ?
ਨਾ ਹੁਣ ਹੋ ਲੈਂਦੇ ਤੇਰਾ ਵਿੱਚੇ ਰਹੀ ਜਾਂਦੀ ਆ।
ਅੱਛਾ ਕਰੋ ਕਰੋ ਭਾਬੀ ਤੁਸੀਂ ਕਰੋ ਵਿੱਚੇ ਰਹੀ।
ਹੁਣ
ਆਪਣਾ ਹੀ ਸੂਤ ਲਾਉਣ ਨੂੰ ਫਿਰ।
ਤੈਨੂੰ ਫੋਨ ਹੀ ਲੱਭਿਆ? ਇਹਦੇ ਤਾਂ ਯਾਰ ਪਿਆ।
ਮਾਸੀ ਥੱਲੇ ਤੇਰੀਆਂ ਬੁੜੀਆਂ ਵੇਟ ਕਰਦੀ ਆ ਤੂੰ ਉੱਪਰ।
ਇਹ ਦਬ ਦਬ ਕਰਦੇ ਅੱਜ ਕਬੋ ਕਰ ਲੈਂਦੇ ਹੁਣ ਉਹਨੂੰ ਇੰਨਾ ਕੁ ਪੈਸੇ ਪਤਾ ਉਹਦੇ
ਰੋਮਾ ਬੰਦ ਕਰ। ਉਹ ਪਹਿਲੇ ਵਾਲੇ ਦਾ ਢੱਕਣ ਕਿੱਥੇ ਆ?
ਮਾਸੀ ਕਿੰਨੇ ਦਾ ਮੰਗਾਇਆ ਇਹ?
ਮਹਿੰਗਾ ਹੁੰਦਾ।
ਕਿੰਨੇ ਦਾ?
ਤੁਸੀਂ ਪੱਲੇ ਲਾਏ?
ਉੱਥੋਂ ਦਿੱਲੀੋਂ ਲਿਆਉਂਦੇ ਆ ਅਮਰੀਕਾ।
ਨਹੀਂ ਦਿੱਲੀ ਪਹਿਲੇ ਪਹਿਲੇ ਭਾਬੀ ਨੂੰ ਕਹਿ ਕੇ ਸੱਦੇ ਸੀ।
ਤੁਸੀਂ ਪੈਸੇ ਕਿੰਨੇ ਦੇਣੇ ਕੁੜੀਆਂ
ਨਹੀਂ ਆਪੇ ਔਲਾਦ ਕਰਦੀ ਹੁੰਦੀ ਆ।
ਉਹ ਮੰਗਦੇ ਆ ਥੱਲੇ। ਕੌਣ ਮੰਗਦਾ?
ਚੱਲ ਬਈ ਐ ਮਾਸੀ ਸਾਰੇ ਵਿਆਹ ਦੇ ਵਿੱਚ ਪਤਾ ਹੀ ਲੱਗੇ ਕਿ ਕਿਰਨਾ ਮਾਸੀ ਆਈ ਐ। ਕਿਰਨਾ ਮਾਸੀ ਆਈ ਐ ਸਾਰੇ ਵਿਆਹ 'ਚ ਪਤਾ ਲੱਗੇ। ਚੱਕ ਦੇ ਮਾਸੀ ਤੈਨੂੰ ਤਾਂ ਅਸੀਂ ਉੱਦਾਂ ਹੀ ਸਮਝਦੇ ਸੀ ਤਦੇ ਮਾਸੜ ਨੇ ਤੈਨੂੰ ਉੱਥੇ।
ਮਾਸੀ ਦਾ ਪੂਰੀ ਫੈਸ਼ਨ ਹੱਬ ਦੀ ਉਹ ਮਿਊਜ਼ੀਅਮ ਹੈ ਪੂਰੀ।
ਲੈ ਮਹਾਰਾਜ ਮਾਸੀ ਮੋਰੇ ਟੋਮੀ ਐਂਡ ਗਾਏ ਕੀ ਆ? ਸਾਰਾ ਕੁਝ ਮਾਸੀ ਐਨ ਫੈਸ਼ਨ ਲੈਵਲ ਆ।
ਉਹਨਾਂ ਨਾਂ ਕਾਹਤੋਂ ਲੈਣਾ ਵਿੱਚ?
ਅੱਛਾ ਚੱਲ ਕੋਈ ਨੀ।
ਮੈਂ ਗੋਪੀ ਸੂਟ ਬਹੁਤ ਸੋਹਣਾ ਮਿਲਿਆ।
ਹਾਂ ਮਾਸੀ ਜੋ ਆ ਤੂੰ ਕਰ ਰਹੀ ਆ ਨਾ ਕੁੜਮਾਂ ਤੇ ਜਾਣਾ ਆਪਾਂ
ਸੀਨਾ।
ਜੇ ਮੈਂ ਕਦੇ ਸਾਡੇ ਉਧਰ ਕੇ ਬਜ਼ੁਰਗ ਨੂੰ ਫੋਨ ਲਾ ਲਾ ਨਾ ਚਪਲਾਂ ਮਾਰਨੀਆਂ ਆਪਣੇ ਸਿਰ 'ਚ।
ਗਾਹਾਂ। ਉਹਨੇ ਕਹਿਣਾ ਕਹਿਣਾ ਸਾਡੀਆਂ ਬੁੜੀਆਂ ਇੱਥੇ ਗੋਡਿਆਂ ਨਾਲ ਜੁੜੀਆਂ ਆ ਗੋਡੇ ਦਾ ਉਹਦੇ ਗੋਡੇ ਮੈਂ ਕਿਹਾ ਤੇਰਾ ਤਾਂ ਗੋਲਾ ਲੱਥਿਆ ਸੀ ਹੁਣ ਚੜ ਗਿਆ।
ਕੋਲਾ ਮਾਸੀ ਦਾ ਲੱਥਾ ਇੱਧਰ ਥੋੜੀ ਲੱਥਾ।
ਮੈਂ ਲਾ ਦੇ ਐਨ ਕਰੋੜ ਕਰੋੜ ਕੇ। ਪੱਪੀ ਗੱਲ ਵਾ ਮਾਸੀ। ਮਾਸੀ ਪੱਪੀ ਗੱਲ ਵਾ। ਹੈ?
ਕਰ ਲਓ ਪੁੱਤ ਕਰੇ ਜੇ।
ਭੈਣ ਕੋਈ ਸੰਗ ਕਰ ਮਾੜੀ ਮੋਟੀ ਆ ਕੋਈ ਉਮਰ ਵਾ ਕਿੱਦਾਂ ਲਿਪਾ ਲਿਪੀ ਕਰਨੀ ਆ ਤੂੰ
ਉਹ ਉਹ ਵਿਚਾਰੀ ਦਾ ਗੁੱਟ ਉਹਦਾ ਗੁੱਟ ਵੀ ਥੱਕ ਗਿਆ ਭਾਬੀ ਦੇ।
ਵਿਆਹ ਗੋਪੀ ਦਾ ਨਾ ਮੈਂ ਤੈਨੂੰ ਮੁੜ ਕੇ ਮਾਸੜ ਨਾ ਕਰਨਾ ਗੋਪੀ ਦੇ ਨਾਲ
ਨਹੀਂ ਹਰਾਮ ਦੀ 2 ਘੰਟੇ ਹੋ ਗਏ ਕਰ ਲੈ।
ਕੋਈ ਸੰਗ ਕਰ ਉਹ ਥੱਲੇ ਬੁੜੀਆਂ ਆ ਕੇ ਬੈਠੀਆਂ ਮੇਰਾ ਸਾਰਾ ਸਰੀਕਾ ਤੂੰ ਕਿਹੜੇ ਕੰਮੀ ਪਈ ਆ
ਉਹ ਕਹਿੰਦੀ ਆ, ਮਾਸੀ ਨਹੀਂ ਦੇਖਦੀ ਮਾਸੀ ਨਹੀਂ ਦੇਖਦੀ ਮਾਸੀ ਇਧਰ ਆਪਣੇ ਫੈਸ਼ਨ 'ਚ ਪਈ ਆ।
ਉਹ ਕਹਿੰਦੀ ਮਾਸੀ ਕਿੱਥੇ ਆ?
ਮਾ- ਮਾਸੀ ਤਾਂ ਇੱਧਰ ਰੱਬ ਨਾਲ ਗੱਲਾਂ ਕਰਨ ਡਈ ਆ। ਰੱਬ ਨੂੰ ਮਖੌ ਨਹੀਂ ਨਹੀਂ ਹੋਰ ਨਹੀਂ ਕੋਈ ਗੱਲ।
ਮੈਂ ਕਿਹਾ ਤੈਨੂੰ ਮੈਂ ਮੈਂ ਕਿਹਾ ਮੈਂ ਲੈ ਕੇ ਆਵਾਂ।
ਨਹੀਂ ਲੈ ਕੇ ਨਹੀਂ ਆਵਾਂ। ਰੱਬ ਨੂੰ ਮਖੌਲ ਕਰਦੀ ਆ ਇਹ।
ਕਰ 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 ਏਦਾਂ ਨਾ ਕਰ
ਰੱਬ ਨੂੰ ਟਿਚਰਾ ਕਰਦੀ ਕਿ ਉਹਨੇ ਇੰਨਾ ਸੋਹਣਾ ਰੂਪ ਭੇਜਿਆ ਹੋਰ ਨਿਖਾਰਦੀ ਐ ਨਹੀਂ ਨਹੀਂ ਨਹੀਂ। ਮਾਸੀ।
ਮੇਰੀਆਂ ਅੱਖਾਂ 'ਚ ਵੜ ਜਾਣਾ ਲੱਗਦਾ ਕਰਦੇ ਸੱਚੀ।
ਮਾਸੀ ਕਦੇ ਪਿਆਜ਼ ਰੱਖਦੀ ਕਦੇ ਖੀਰੇ ਰੱਖਦੀ।
ਆ ਉਹਦੇ ਨੱਕ।
ਹਰਾਮ ਦਿਆ।
ਉਹ ਕੁੜੀਆਂ ਕਤਰੀਆਂ ਆਪਣੇ ਲਈ ਲਿਆਈਆਂ ਹੁੰਦੀਆਂ ਤੂੰ ਉੱਤੇ ਬੈਠੀ ਪੁਰਾਣੀ ਬਣ ਕੇ ਥੱਲੇ ਆ ਜਾ ਪੁਰਾਣੀਆਂ ਬਾਹਰ ਸਾਰੀਆਂ ਆਈਆਂ ਮੇਰੇ
ਨਹੀਂ ਹੁਣ ਮੈਨੂੰ ਘਰ ਤਾਂ ਲੈਣ ਦੇ ਆ ਗਈ ਮੈਂ।
ਨਹੀਂ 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 ਨਹੀਂ।
ਨਹੀਂ ਨਹੀਂ ਆਹ ਕੀ ਗੱਲ ਹੋਈ?
ਇਹ ਕੀ ਗੱਲ ਹੋਈ ਅੰਮਾ ਕਹਿ ਕਿ ਤੂੰ ਤਾਂ ਫੈਸ਼ਨ ਕੀ ਕਰਾਉਣਾ ਇੱਥੇ ਸਾਡੀ ਫੈ ਮਾਸੀ ਫੈਸ਼ਨ ਲੈਵਲ ਆ।
ਆਇਆ ਥੱਲੇ ਉਧਰ ਅੱਗੇ ਬੰਦਾ
ਉਹ ਤਾਂ ਗਾਉਣ ਵੀ
ਮਾਸੀ ਰੰਗ ਤਾਂ ਉਹੀ ਰਹਿਣਾ ਜੋ ਹੈਗਾ ਆ।
ਹਾਂ
ਮਾਸੀ ਆ ਗੱਲਾਂ ਲਾਲ ਨਿਕਲੀਆਂ ਟਮਾਟਰ ਵਰਗੀਆਂ।
ਵੇਖ ਲਓ ਮਾਸੀ ਕੀ ਕਰਦੀ ਆ ਗੋਲਾ।